ਸੋਰਠਿ ਮਹਲਾ 5 ਗੁਰਪੂਰਿ ਕਿਰਪਾ ਧਾਰੀ ਪ੍ਰਭੂ ਕੋ ਰੀ ਲੋਚ ਹਮਾਰੀ ਗੁਰਪੂਰਿ ਕਿਰਪਾ ਧਾਰੀ ਪ੍ਰਭੂ ਕੋ ਰੀ ਲੋਚ ਹਮਾਰੀ ਕਰ ਅਸ਼난 ગ્રਹਿਆਏ ਆਨੰਦ ਮੰਗਲ ਸੁਖ ਪਾਏ ਸੰਤੋ ਰਾਮ ਨਾਮ ਨਿਸਤਰੀਏ ਉਠਤ ਬੈਠਤ ਹਰ ਹਰ ਧਿਆਈਏ ਅਨ ਦਿਨ ਸੋ ਕਿਤ ਕਰੀਏ ਰਹਾਉ ਸੰਤ ਕਮਾਰਗ ਧਰਮ ਕੀ ਪਾਉੜੀ ਕੋੜ ਭਾਗੀ ਪਾਏ ਕੋਟ ਜਨਮ ਕੇ ਚੇਲ ਵਿਖੰਨਾਸੇ ਹਰ ਚਰਣੀ ਚਿਤ ਲਾਏ ਉਸਤਤ ਕਰੋ ਸਦਾ ਪ੍ਰਭ ਆਪੁਨੇ ਤਨ ਓਰੇ ਕਲ ਰਾਖੇ ਜੀ ਜੰਤ ਸਭ ਭਗੇ ਪਵਿੱਤਰ ਆ ਸਤਗੁਰ ਕੀ ਸੱਚ ਸਾਖੇ ਬੇਗਨ ਬਨਾਸਨ ਸਭ ਦੁੱਖ ਨਾਸਨ ਸਤਗੁਰ ਨਾਮ ਦਰਭਾਇਆ ਕੋਏ ਪਾਪ ਤਹ ਸਭ ਪਾਵਨ ਤਨਡਾਨਕ ਸੁਖ ਘਰ ਆਇਆ ਖੋਏ ਪਾਪ ਰਣ ਆਣਕ ਸੁਖ ਘਰ ਆਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ